ਅਸਲਾਮ ਵਾਲੇਕੁਮ ਦੋਸਤੋ, ਸਵਾਗਤ ਹੈ ਆਪ ਸਭ ਦਾ Peera Fakira Di Nagri channel ਵਿੱਚ। ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਮੈਂ ਆਪ ਸਭ ਲਈ ਸਖੀ ਸਰਵਰ ਸਖੀ ਸੁਲਤਾਨ ਲੱਖ ਦਾਤਾ ਲਾਲਾਂ ਵਾਲੇ ਪੀਰ ਦਾ kalma ਲੈ ਕੇ ਹਾਜ਼ਰ ਹੋਇਆ ਹਾਂ। ਇਕਤਾਲੀ ਦਿਨ ਦਾ ਚਿੱਲਾ ਕਰਨ ਲਈ, ਇਕਤਾਲੀ ਦਿਨ ਦੀ sadhna ਕਰਨ ਲਈ ਇਹ lakh data peer ਦਾ kalma ਲੈ ਕੇ ਹਾਜ਼ਰ ਹੋਏ ਹਾਂ। ਇਸ kalme ਨੂੰ ਸਿੱਧ ਕਰਨ ਦੇ ਨਾਲ, lakh data peer ਦਾ ਧਿਆਨ ਕਰਨ ਦੇ ਨਾਲ ਤੁਹਾਨੂੰ lakh data ਪੀਰ ਦੇ ਦਰਸ਼ਨ ਦੀਦਾਰ ਜ਼ਰੂਰ ਹੋਣਗੇ। ਦੋਸਤੋ, ਪਹਿਲਾਂ ਤੁਹਾਨੂੰ ਵਿਧੀ ਦੱਸਦੇ ਹਾਂ ਕਿੱਦਾਂ ਇਹ ਤੁਸੀਂ kalme ਨੂੰ ਸਿੱਧ ਕਰਨਾ ਹੈ, ਕਿਹੜੀ ਵਿਧੀ ਹੈ ਅਤੇ ਕਿਹੜਾ ਭੋਗ ਪ੍ਰਸ਼ਾਦ ਲੱਗਣਾ ਹੈ। ਉਸ ਤੋਂ ਬਾਅਦ ਤੁਹਾਨੂੰ ਕਲਾਮ ਦੱਸਾਂਗੇ। ਇਸ sadhna ਨੂੰ ਸ਼ੁਰੂ ਕਰਨ ਲਈ ਤੁਸੀਂ ਕਿਸੇ ਵੀ ਨੌ ਚੰਦੇ ਵੀਰਵਾਰ ਤੋਂ ਇਹ sadhna ਸ਼ੁਰੂ ਕਰ ਸਕਦੇ ਹੋ। ਇਸ਼ਨਾਨ ਕਰਕੇ ਹੀ sadhna ਕਰਨੀ ਹੈ। ਜਿਸ ਵੇਲੇ ਵੀ ਪਾਠ 'ਤੇ ਬੈਠਣਾ ਹੈ ਉਸ ਵੇਲੇ ਇਸ਼ਨਾਨ ਕਰਨਾ ਹੈ, ਫਿਰ ਜਪ ਸ਼ੁਰੂ ਕਰਨਾ ਹੈ। ਅਤੇ ਪਹਿਲੇ ਦਿਨ ਤੁਸੀਂ ਜਿਹੜਾ ਭੋਗ ਪ੍ਰਸ਼ਾਦ ਦੇਣਾ ਹੈ ਉਹ ਨੋਟ ਕਰ ਲਵੋ। ਪੀਲੇ ਰੰਗ ਦੀ ਨਿਆਜ਼, ਲੱਡੂ, ਪਤਾਸੇ, ਚੂਰਮਾ, ਇਹ ਸਾਰਾ ਭੋਗ ਪ੍ਰਸ਼ਾਦ ਤੁਸੀਂ ਪਹਿਲੇ ਦਿਨ ਦੇਣਾ ਹੈ। ਪਾਥੀਆਂ ਦੀ ਅੱਗ ਤਿਆਰ ਕਰਕੇ, ਚਿਰਾਗ ਰੋਸ਼ਨ ਕਰਕੇ, ਸਖੀ ਸਰਵਰ ਲੱਖ ਦਾਤਾ ਪੀਰ ਦਾ ਨਾਮ ਲੈ ਕੇ ਚਿਰਾਗ ਰੋਸ਼ਨ ਕਰਕੇ, ਪਾਥੀਆਂ ਦੀ ਅੱਗ ਤਿਆਰ ਕਰਕੇ ਉੱਤੇ ਜਿਹੜਾ ਭੋਗ ਪ੍ਰਸ਼ਾਦ ਹੈ ਉਹਦਾ ਸਾਰੇ ਦਾ ਧੂਫ ਪਾ ਦੇਣਾ ਹੈ। ਅਤੇ ਉਸ ਤੋਂ ਬਾਅਦ ਤੁਸੀਂ sadhna ਸ਼ੁਰੂ ਕਰਨੀ ਹੈ, ਜਪ ਸ਼ੁਰੂ ਕਰਨਾ ਹੈ। ਜਪ ਕਰਨ ਦੇ ਲਈ ਤੁਹਾਡੀ ਮਾਲਾ ਤਸਬੀਹ ਇੱਕ ਸੌ ਇੱਕ ਮਣਕੇ ਦੀ ਹੋਣੀ ਚਾਹੀਦੀ ਹੈ। ਹਰ ਰੋਜ਼ ਪੰਜ ਮਾਲਾ ਦਾ ਜਾਪ ਕਰਨਾ ਹੈ। ਪਹਿਲੇ ਦਿਨ ਜਿਹੜਾ ਤੁਸੀਂ ਸਮਾਂ ਰੱਖਿਆ ਹੋਵੇਗਾ ਜਾਪ ਕਰਨ ਲਈ, ਮੰਨ ਲਓ ਕਿ ਤੁਸੀਂ ਪਹਿਲੇ ਦਿਨ ਅੱਠ ਵਜੇ ਜਾਪ ਸ਼ੁਰੂ ਕਰਦੇ ਹੋ ਤਾਂ ਹਰ ਰੋਜ਼ ਇਕਤਾਲੀ ਦਿਨ ਤੱਕ ਅੱਠ ਵਜੇ ਹੀ ਜਾਪ ਸ਼ੁਰੂ ਕਰਨਾ ਹੈ। ਇਸ ਦਾ ਟਾਈਮ ਬਦਲਣਾ ਨਹੀਂ ਹੈ। ਅਤੇ ਪਹਿਲੇ ਦਿਨ ਜਿੰਨੀਆਂ ਤੁਸੀਂ ਮਾਲਾ ਦਾ ਜਾਪ ਕਰੋਗੇ ਉਨੀਆਂ ਮਾਲਾ ਦਾ ਜਾਪ ਇਕਤਾਲੀ ਦਿਨ ਤੱਕ ਕਰਨਾ ਹੈ। ਇਸ ਵਿੱਚ ਵੀ ਕੋਈ ਬਦਲ ਫੇਰ ਨਹੀਂ ਕਰਨਾ ਹੈ। ਹਰ ਰੋਜ਼ ਪੰਜ ਮਾਲਾ ਦਾ ਜਾਪ ਲਾਜ਼ਮੀ ਹੈ, ਜ਼ਰੂਰੀ ਹੈ। ਬਹੁਤ ਹੀ ਛੋਟਾ ਜਿਹਾ mantar ਹੈ, ਆਸਾਨੀ ਨਾਲ ਯਾਦ ਹੋ ਜਾਵੇਗਾ। ਯਾਦ ਹੋ ਗਿਆ, ਕੰਠ ਹੋ ਗਿਆ, ਉਸ ਤੋਂ ਬਾਅਦ ਹੀ ਤੁਸੀਂ sadhna ਸ਼ੁਰੂ ਕਰਨੀ ਹੈ। ਇਹ ਜਿਹੜਾ ਭੋਗ ਪ੍ਰਸ਼ਾਦ ਹੈ ਇਹ ਤੁਸੀਂ ਪਹਿਲੇ ਅਤੇ ਆਖਰੀ ਦਿਨ ਜ਼ਰੂਰ ਦੇਣਾ ਹੀ ਦੇਣਾ ਹੈ। ਵਿੱਚ ਤੁਸੀਂ ਵੀਰਵਾਰ ਦੀ ਵੀਰਵਾਰ ਵੀ ਦੇ ਸਕਦੇ ਹੋ, ਇਹ ਤੁਹਾਡੀ ਇੱਛਾ ਹੈ, ਪਰ ਪਹਿਲੇ ਅਤੇ ਆਖਰੀ ਦਿਨ ਜ਼ਰੂਰ ਦੇਣਾ ਹੈ ਭੋਗ ਪ੍ਰਸ਼ਾਦ। ਅਤੇ ਇਸ ਭੋਗ ਪ੍ਰਸ਼ਾਦ ਤੁਸੀਂ ਜਦੋਂ ਭੋਗ ਲਵਾ ਦਿੱਤਾ ਪਹਿਲੇ ਦਿਨ ਜਾਂ ਫਿਰ ਆਖਰੀ ਦਿਨ, ਉਸ ਤੋਂ ਬਾਅਦ ਤੁਸੀਂ ਜਾਪ ਕਰਨ ਤੋਂ ਬਾਅਦ ਅਗਲੇ ਦਿਨ ਜਿਹੜਾ ਬਚਿਆ ਭੋਗ ਪ੍ਰਸ਼ਾਦ ਹੋਊਗਾ, ਨਿਆਜ਼ ਬਚੀ ਹੋਊਗੀ, ਚੂਰਮਾ ਬਚਿਆ ਹੋਊਗਾ, ਲੱਡੂ ਬਚੇ ਹੋਣਗੇ, ਪਤਾਸੇ ਬਚੇ ਹੋਣਗੇ, ਉਹ ਤੁਸੀਂ ਜਲ ਪ੍ਰਵਾਹ ਕਰਕੇ ਆਉਣਾ ਹੈ। ਧੂਫ ਅਗਰਬੱਤੀ ਜਗਾ ਕੇ ਕਿਸੇ ਇਕਾਂਤ ਕਮਰੇ ਵਿੱਚ ਬੈਠ ਕੇ ਆਸਣ ਲਗਾ ਕੇ ਤੁਸੀਂ ਜਾਪ ਕਰਨਾ ਹੈ। lakh data peer ਦਾ ਧਿਆਨ ਧਰਨਾ ਹੈ ਜਦੋਂ ਵੀ ਤੁਸੀਂ mantar ਜਪ ਕਰਨਾ ਹੈ। ਸੋ ਹੁਣ ਤੁਹਾਨੂੰ mantar ਦੱਸਦੇ ਹਾਂ, kalma ਦੱਸਦੇ ਹਾਂ। ਆਪ ਸਭ ਨੇ ਚੰਗੀ ਤਰ੍ਹਾਂ ਧਿਆਨ ਨਾਲ ਸੁਣ ਕੇ ਇਸ kalme ਨੂੰ ਨੋਟ ਕਰ ਲੈਣਾ ਹੈ। ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਯਾ ਅੱਲਾ ਤੇਰੀ ਜਾਤ ਸ਼ਫਾਤੀ, ਕਰਦੇ ਰੋਸ਼ਨ ਸੀਨਾ ਛਾਤੀ, ਨੂਰ ਮੁਹੰਮਦ ਸੱਲੱਲਾਹ, ਹਾਦੀ ਮੇਰਾ ਹੱਕ ਅੱਲਾਹ, ਲਾ ਇਲਾਹਾ ਇল্লাল্ਲਾਹ ਮੁਹੰਮਦ ਰਸੂਲ ਅੱਲਾਹ। ਸੋ ਇਹ ਸੀ kalma. ਸੋ ਤੁਸੀਂ ਇਸ kalme ਨੂੰ ਪੱਛਮ ਦਿਸ਼ਾ ਵੱਲ ਮੂੰਹ ਕਰਕੇ ਬੈਠਣਾ ਹੈ ਜਦ ਤੁਸੀਂ ਇਸ kalme ਦਾ ਜਾਪ ਕਰਨਾ ਹੈ। ਬੇਹੱਦ ਹੀ ਛੋਟਾ ਜਿਹਾ mantar ਹੈ। ਜਾਪ ਕਰਨ ਤੋਂ ਪਹਿਲਾਂ ਇਸ ਨੂੰ ਚੰਗੀ ਤਰ੍ਹਾਂ ਯਾਦ ਕਰ ਲੈਣਾ ਹੈ। ਉਸ ਤੋਂ ਬਾਅਦ sadhna ਸ਼ੁਰੂ ਕਰਨੀ ਹੈ। sadhna ਕਰਦਿਆਂ ਕਰਦਿਆਂ ਤੁਹਾਨੂੰ ਅਨੁਭਵ ਹੋਣੇ ਸ਼ੁਰੂ ਹੋ ਜਾਣਗੇ ਅਤੇ ਇੱਕ ਮਨ ਚਿੱਤ ਹੋ ਕੇ lakh data peer ਦਾ ਧਿਆਨ ਧਰ ਕੇ ਤੁਸੀਂ ਜੇ sadhna ਕਰੋਗੇ ਤਾਂ ਤੁਹਾਨੂੰ ਅਖੀਰਲੇ ਦਿਨ ਤੱਕ lakh data peer ਦੇ ਦਰਸ਼ਨ ਜ਼ਰੂਰ ਹੋਣਗੇ। ਸੋ ਦੋਸਤੋ, ਜੇਕਰ ਤੁਸੀਂ ਸਾਡੇ ਇਸ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਬੈਲ ਆਈਕਨ 'ਤੇ ਪ੍ਰੈਸ ਕਰਕੇ ਆਲ 'ਤੇ ਕਲਿੱਕ ਕਰਨਾ ਤਾਂ ਜੋ ਆਪ ਸਭ ਨੂੰ ਸਾਡੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਕਮੈਂਟ ਬਾਕਸ ਵਿੱਚ Jai Peera di ਜ਼ਰੂਰ ਲਿਖਣਾ। ਇਸੇ ਤਰ੍ਹਾਂ ਦੇ kalme mantar ਪਾਠ, ਦੁਆ ਫਰਿਆਦ, ਅਮਲ ਵਜ਼ੀਫੇ ਆਪ ਸਭ ਲਈ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। Jai Peera di.